ਤੇ ਮੈਂ ਇਸ ਸੰਬੰਧੀ ਲੋਕਾਂ ਨੂੰ ਅਪੀਲ ਕਰਨਾ ਚਾਹੁੰਦਾ ਵੀ ਲੋਕ ਪ੍ਰਸ਼ਾਸਨ ਦਾ ਸਾਥ ਦੇਣ, ਪੁਲਿਸ ਦਾ ਸਾਥ ਦੇਣ, ਤਾਂ ਕਿ ਮਾੜੇ ਅਨਸਰਾਂ ਨੂੰ ਚੇਤਾਵਨੀ ਹੈ ਆਪ ਜੀ ਦੇ ਥਰੂ ਕਿ ਜੇਕਰ ਉਹ ਆਪਣੇ ਇਸ ਸ਼ਹਿਰ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਗਲਤ ਕੰਮ ਕਰ ਰਹੇ ਹੈ, ਮਾੜਾ ਕੰਮ ਕਰ ਰਹੇ ਹੈ, ਉਹਨੂੰ ਤੁਰੰਤ ਛੱਡ ਕੇ ਜਾਂ ਤਾਂ ਸੁਧਰ ਜਾਣ ਜਾਂ ਕੁਰਾਲੀ ਦਾ ਇਲਾਕਾ ਛੱਡ ਦੇਣ। ਚੋਰੀਆਂ ਦੀ ਰੋਕਥਾਮ ਦੇ ਲਈ ਅਸੀਂ ਵੱਖ-ਵੱਖ ਟੀਮਾਂ ਤਿਆਰ ਕੀਤੀਆਂ ਨੇ, ਜੋ ਕਿ ਰਾਤ ਨੂੰ ਪੈਟਰੋਲਿੰਗ ਵੀ ਕਰਨਗੀਆਂ ਅਤੇ ਕੇਸਾਂ ਦੀ ਟਰੇਸਿੰਗ ਵਾਸਤੇ ਵੀ ਅਸੀਂ ਟੀਮਾਂ ਤਿਆਰ ਕਰ ਰਹੇ ਹਾਂ। ਮੇਰੇ ਸਾਹਮਣੇ ਆਏ ਹੈ ਜੀ, ਜਿਹੜੇ ਪ੍ਰਵਾਸੀ ਲੋਕ ਰਹਿ ਰਹੇ ਨੇ ਜਾਂ ਕੋਈ ਕਿਰਾਏ 'ਤੇ ਰਹਿ ਰਿਹਾ, ਉਹਦੀ ਵੈਰੀਫਿਕੇਸ਼ਨ ਵਾਸਤੇ ਅਸੀਂ ਲੋਕਾਂ ਨੂੰ ਜਾਗਰੂਕ ਵੀ ਕਰ ਰਹੇ ਹਾਂ ਅਤੇ ਲੋਕਾਂ ਨੂੰ ਮੇਰੀ ਅਪੀਲ ਹੈ, ਜੇਕਰ ਲੋਕਾਂ ਨੇ ਕਿਸੇ ਨੇ ਵੀ ਕਿਰਾਏ ਪਰ ਆਪਣੇ ਕਿਰਾਏਦਾਰ ਰੱਖੇ ਹੋਏ ਹਨ ਘਰਾਂ 'ਚ, ਉਹਨਾਂ ਦੀ ਵੈਰੀਫਿਕੇਸ਼ਨ ਜ਼ਰੂਰ ਕਰਾ ਲੈਣ।
ਆਪਣਾ ਨਾਮ ਕੀ ਹੈ? ਤੁਸੀਂ ਅੱਜ ਕੁਰਾਲੀ ਅ, ਸਿਟੀ ਥਾਣੇ ਦਾ ਚਾਰਜ ਸੰਭਾਲਿਆ, ਕੀ ਕਹਿਣਾ ਚਾਹੁੰਦੇ ਹੋ?
ਮੇਰਾ ਨਾਮ ਇੰਸਪੈਕਟਰ ਸਤਿਨਾਮ ਸਿੰਘ ਹੈ। ਮੈਂ ਅੱਜ ਥਾਣਾ ਸਿਟੀ ਕੁਰਾਲੀ ਬਤੌਰ ਮੁੱਖ ਅਫਸਰ ਥਾਣਾ ਚਾਰਜ ਸੰਭਾਲਿਆ ਹੈ ਅਤੇ ਮੈਂ ਇਸ ਸੰਬੰਧੀ ਲੋਕਾਂ ਨੂੰ ਅਪੀਲ ਕਰਨਾ ਚਾਹੁੰਦਾ ਵੀ ਲੋਕ ਪ੍ਰਸ਼ਾਸਨ ਦਾ ਸਾਥ ਦੇਣ, ਪੁਲਿਸ ਦਾ ਸਾਥ ਦੇਣ, ਤਾਂ ਕਿ ਮਾੜੇ ਅਨਸਰਾਂ ਨੂੰ ਨੱਥ ਪਾਈ ਜਾ ਸਕੇ। ਅਤੇ ਮੇਰੀ ਮਾੜੇ ਅਨਸਰਾਂ ਨੂੰ ਚੇਤਾਵਨੀ ਹੈ ਆਪ ਜੀ ਦੇ ਥਰੂ ਕਿ ਜੇਕਰ ਉਹ ਆਪਣੇ ਇਸ ਸ਼ਹਿਰ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਗਲਤ ਕੰਮ ਕਰ ਰਹੇ ਹੈ, ਮਾੜਾ ਕੰਮ ਕਰ ਰਹੇ ਹੈ, ਉਹਨੂੰ ਤੁਰੰਤ ਛੱਡ ਕੇ ਜਾਂ ਤਾਂ ਸੁਧਰ ਜਾਣ ਜਾਂ ਕੁਰਾਲੀ ਦਾ ਇਲਾਕਾ ਛੱਡ ਦੇਣ।
ਅ, ਸ਼ਹਿਰ ਦੇ ਵਿੱਚ ਚੋਰੀਆਂ ਕਾਫੀ ਹੋਈਆਂ ਸੀਗੀਆਂ ਤੇ ਉਹਨੂੰ ਰੋਕਥਾਮ ਦੇ ਲਈ ਕੀ ਕਰ ਰਹੇ ਹੋ?
ਚੋਰੀਆਂ ਦੀ ਰੋਕਥਾਮ ਦੇ ਲਈ ਅਸੀਂ ਵੱਖ-ਵੱਖ ਟੀਮਾਂ ਤਿਆਰ ਕੀਤੀਆਂ ਨੇ, ਜੋ ਕਿ ਰਾਤ ਨੂੰ ਪੈਟਰੋਲਿੰਗ ਵੀ ਕਰਨਗੀਆਂ ਅਤੇ ਕੇਸਾਂ ਦੀ ਟਰੇਸਿੰਗ ਵਾਸਤੇ ਵੀ ਅਸੀਂ ਟੀਮਾਂ ਤਿਆਰ ਕਰ ਰਹੇ ਹਾਂ।
ਜਿਹੜੇ ਨਵੇਂ ਕਾਨੂੰਨ ਬਣੇ ਜੀ ਤਿੰਨ, ਉਹਨਾਂ ਦੇ ਤਹਿਤ ਕੋਈ ਅਹ, ਆਪਣੇ ਪਰਚਾ ਦਰਜ ਹੋਇਆ?
ਨਵੇਂ ਕਾਨੂੰਨ ਜਿਹੜੇ ਹੁਣ ਹੋਂਦ 'ਚ ਆਏ ਆ ਜੀ, ਲਾਗੂ ਹੋ ਚੁੱਕੇ ਆ, ਉਹਨਾਂ ਦੇ ਤਹਿਤ ਅਸੀਂ ਮੁਕੱਦਮਾ ਇੱਕ ਰਜਿਸਟਰ ਕੀਤਾ ਹੈ, ਚੋਰੀ ਦਾ ਮੁਕੱਦਮਾ।
ਇਸ ਏਰੀਏ ਵਿੱਚ ਫਿਰੌਤੀ ਦੇ ਕਾਫੀ ਕਾਲਾਂ ਆਉਂਦੀਆਂ ਸੀਗੀਆਂ ਸਰ, ਉਹਨੂੰ ਦੇਖ ਕੇ ਗਸ਼ਤ ਲਈ ਕੀ ਕਰ ਰਹੇ ਹੋ ਜੀ?
ਨਹੀਂ, ਉਹਦੀ ਵੀ ਜਿਹੜੀ ਕਾਲਾਂ ਆਈਆਂ ਜੀ, ਉਹਨਾਂ ਦੀ ਵੈਰੀਫਿਕੇਸ਼ਨ ਚੱਲ ਰਹੀ ਹੈ ਅਤੇ ਉਹਦੇ ਜੋ ਵੀ ਅੱਗੇ ਕਾਰਵਾਈ ਕਾਨੂੰਨ ਮੁਤਾਬਕ ਹੋਊਗੀ, ਉਹ ਅਸੀਂ ਕਰਾਂਗੇ।
ਲੋਕਾਂ ਨੂੰ ਅਪੀਲ ਕ- ਕੀ ਕਰਦੇ ਹੋ?
ਲੋਕਾਂ ਨੂੰ ਮੇਰੀ ਇਹੀ ਅਪੀਲ ਹੈ ਕਿ ਪੁਲਿਸ ਦਾ ਸਾਥ ਦੇਣ, ਪ੍ਰਸ਼ਾਸਨ ਦਾ ਸਾਥ ਦੇਣ ਅਤੇ ਜੇਕਰ ਚੰਗੇ ਮਾੜੇ ਵਿਅਕਤੀ ਬਾਰੇ ਕੁਛ ਵੀ ਉਹਨਾਂ ਨੂੰ ਗੱਲ ਸਾਹਮਣੇ ਆਉਂਦੀ ਹੈ ਤਾਂ ਗੁਪਤ ਤੌਰ 'ਤੇ ਵੀ ਪੁਲਿਸ ਨੂੰ ਸੂਚਨਾ ਉਹ ਦੇ ਸਕਦੇ ਨੇ। ਇੱਕ ਸੌ ਬਾਰਾਂ ਨੰਬਰ 'ਤੇ ਵੀ ਕਾਲ ਕਰ ਸਕਦੇ ਅਤੇ ਪਰਸਨਲੀ ਮੈਨੂੰ ਆ ਕੇ ਮੇਰੇ ਦਫ਼ਤਰ 'ਚ ਵੀ ਕੋਈ ਵੀ ਸੂਚਨਾ ਦੇਣਾ ਚਾਹੁੰਦੇ ਦੇ ਸਕਦੇ।
ਵੈਰੀ
ਸ਼ਹਿਰ ਦੇ ਵਿੱਚ ਕਈ ਲੋਕ ਰਹਿ ਰਹੇ ਨੇ ਤੇ ਉਹਨਾਂ ਦੀ ਵੈਰੀਫਿਕੇਸ਼ਨ ਵੀ ਨਹੀਂ ਹੋਈ ਹੋਈ।
ਇਹ ਇਹਦੇ ਇਹ ਗੱਲ ਵੀ ਮੇਰੇ ਸਾਹਮਣੇ ਆਈ ਹੈ ਜੀ, ਜਿਹੜੇ ਪ੍ਰਵਾਸੀ ਲੋਕ ਰਹਿ ਰਹੇ ਨੇ ਜਾਂ ਕੋਈ ਕਿਰਾਏ 'ਤੇ ਰਹਿ ਰਿਹਾ, ਉਹਦੀ ਵੈਰੀਫਿਕੇਸ਼ਨ ਵਾਸਤੇ ਅਸੀਂ ਲੋਕਾਂ ਨੂੰ ਜਾਗਰੂਕ ਵੀ ਕਰ ਰਹੇ ਹਾਂ ਅਤੇ ਲੋਕਾਂ ਨੂੰ ਮੇਰੀ ਅਪੀਲ ਹੈ, ਜੇਕਰ ਲੋਕਾਂ ਨੇ ਕਿਸੇ ਨੇ ਵੀ ਕਿਰਾਏ ਪਰ ਆਪਣੇ ਕਿਰਾਏਦਾਰ ਰੱਖੇ ਹੋਏ ਹਨ ਘਰਾਂ 'ਚ, ਉਹਨਾਂ ਦੀ ਵੈਰੀਫਿਕੇਸ਼ਨ ਜ਼ਰੂਰ ਕਰਾ ਲੈਣ ਅਤੇ ਜੋ ਵੀ ਪ੍ਰੋਸੀਜਰ ਹੈਗਾ ਉਹ ਅਡੋਪਟ ਕਰਕੇ ਥਾਣੇ 'ਚ ਇੱਕ ਕਾਪੀ ਵੈਰੀਫਿਕੇਸ਼ਨ ਲਈ ਦੇ ਦੇਣ।
ਉਹਦੇ ਬਾਰੇ ਕੀ ਮੈਸੇਜ ਦੇਣਾ ਚਾਹੁੰਦੇ ਤੁਸੀਂ? ਇੱਕ ਸੀਸੀਟੀਵੀ ਕੈਮਰੇ ਜੋ ਕਿ ਤੀਸਰੀ ਅੱਖ ਮੰਨੇ ਜਾਂਦੇ ਆ, ਉਹ ਵੀ ਅਹ, ਜ਼ਿਆਦਾਤਰ ਬੰਦ ਪਾਏ ਜਾ ਰਹੇ ਹੈ, ਨਗਰ ਕੌਂਸਲ ਵੱਲੋਂ ਲਗਾਏ ਗਏ ਆ, ਉਹਦੇ ਲਈ ਤੁਹਾਡਾ ਕੀ ਸਟੈਪ ਹੈਗਾ?
ਉਹਦੇ ਸੰਬੰਧੀ ਨਗਰ ਕੌਂਸਲ ਨਾਲ ਅਸੀਂ ਗੱਲਬਾਤ ਕਰਕੇ ਉਹਨਾਂ ਨੂੰ ਵੀ ਚਾਲੂ ਗੱਲ 'ਚ ਕਰਾ ਲਾਂਗੇ।